ਇੱਕ ਵੱਡਾ ਐਕਸ਼ਨ ਵਿਜੀਲੈਂਸ ਦੇ ਵੱਲੋਂ ਲਿਆ ਗਿਆ ਹੈ ਤੇ ਲੱਖਾਂ ਦੇ ਨੋਟ ਬਰਾਮਦ ਹੋਏ ਨੇ। ਤਾਂ ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ, ਜਿੱਥੇ 75 ਤੋਂ 80 ਲੱਖ ਦੱਸਿਆ ਜਾ ਰਿਹਾ ਹੈ ਕਿ ਨੋਟ ਰਿਕਵਰ ਕੀਤੇ ਗਏ ਨੇ। ਤਾਂ ਵਿਜੀਲੈਂਸ ਦੇ ਵੱਲੋਂ ਕਟਕ ਦੇ ਵਿੱਚ ਵੱਡਾ ਐਕਸ਼ਨ ਲਿਆ ਜਾਂਦਾ ਹੈ, ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਦੱਸਿਆ ਜਾ ਰਿਹਾ ਕਿ ਅਪਰੋਕਸੀਮੇਟਲੀ 75 ਤੋਂ 80 ਲੱਖ ਰੁਪਇਆ ਜਿਹੜਾ ਹੁਣ ਤੱਕ ਗਿਣਿਆ ਜਾ ਚੁੱਕਿਆ। ਚਾਰ ਥਾਵਾਂ ਤੇ ਛਾਪੇਮਾਰੀ ਹੈ ਭੁਵਨੇਸ਼ਵਰ ਉੜੀਸਾ ਦੇ ਵਿੱਚ। ਦੱਸਿਆ ਜਾ ਰਿਹਾ ਕਿ ਤਹਿਸੀਲਦਾਰ ਦੇ ਘਰ ਤੇ ਇਹ ਰੇਡ ਵੱਜਦੀ ਹੈ ਤੇ ਵਿਜੀਲੈਂਸ ਦਾ ਵੱਡਾ ਛਾਪਾ, ਲੱਖਾਂ ਦਾ ਕੈਸ਼ ਬਰਾਮਦ ਹੋਇਆ। ਐਡੇ ਨੋਟ ਵੇਖ ਕੇ ਤੁਹਾਡੀਆਂ ਵੀ ਅੱਖਾਂ ਖੁੱਲੀਆਂ ਦੀਆਂ ਖੁੱਲੀਆਂ ਰਹਿ ਜਾਣਗੀਆਂ। ਤਾਂ ਵੱਡੀ ਕਾਰਵਾਈ ਹੋਈ ਹੈ।
Investigation is going on and searches are also continuing, but at present we can't say exact figure because counting is still going on. So after completion of the counting, details will be updated, updates will be given.
But till now, how one case seized on?
It is approximately 75, 80 lakhs because counting is going on. It is not possible to exactly.
How many places the search is going on?
At four places.
And this is the additional Tahsildar of
Baranga.
Yes.
Additional Tahsildar Baranga.
And the search is continuing.
Search is continuing also, yes.
ਇੱਕ ਵੱਡਾ ਐਕਸ਼ਨ ਵਿਜੀਲੈਂਸ ਦੇ ਵੱਲੋਂ ਲਿਆ ਗਿਆ ਹੈ ਤੇ ਲੱਖਾਂ ਦੇ ਨੋਟ ਬਰਾਮਦ ਹੋਏ ਨੇ। ਤਾਂ ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ, ਜਿੱਥੇ 75 ਤੋਂ 80 ਲੱਖ ਦੱਸਿਆ ਜਾ ਰਿਹਾ ਹੈ ਕਿ ਨੋਟ ਰਿਕਵਰ ਕੀਤੇ ਗਏ ਨੇ। ਤਾਂ ਵਿਜੀਲੈਂਸ ਦੇ ਵੱਲੋਂ ਕਟਕ ਦੇ ਵਿੱਚ ਵੱਡਾ ਐਕਸ਼ਨ ਲਿਆ ਜਾਂਦਾ ਹੈ, ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਦੱਸਿਆ ਜਾ ਰਿਹਾ ਕਿ ਅਪਰੋਕਸੀਮੇਟਲੀ 75 ਤੋਂ 80 ਲੱਖ ਰੁਪਇਆ ਜਿਹੜਾ ਹੁਣ ਤੱਕ ਗਿਣਿਆ ਜਾ ਚੁੱਕਿਆ। ਚਾਰ ਥਾਵਾਂ ਤੇ ਛਾਪੇਮਾਰੀ ਹੈ ਭੁਵਨੇਸ਼ਵਰ ਉੜੀਸਾ ਦੇ ਵਿੱਚ। ਦੱਸਿਆ ਜਾ ਰਿਹਾ ਕਿ ਤਹਿਸੀਲਦਾਰ ਦੇ ਘਰ ਤੇ ਇਹ ਰੇਡ ਵੱਜਦੀ ਹੈ ਤੇ ਵਿਜੀਲੈਂਸ ਦਾ ਵੱਡਾ ਛਾਪਾ, ਲੱਖਾਂ ਦਾ ਕੈਸ਼ ਬਰਾਮਦ ਹੋਇਆ। ਐਡੇ ਨੋਟ ਵੇਖ ਕੇ ਤੁਹਾਡੀਆਂ ਵੀ ਅੱਖਾਂ ਖੁੱਲੀਆਂ ਦੀਆਂ ਖੁੱਲੀਆਂ ਰਹਿ ਜਾਣਗੀਆਂ। ਤਾਂ ਵੱਡੀ ਕਾਰਵਾਈ ਹੋਈ ਹੈ।
Investigation is going on and searches are also continuing, but at present we can't say exact figure because counting is still going on. So after completion of the counting, details will be updated, updates will be given.
But till now, how one case seized on?
It is approximately 75, 80 lakhs because counting is going on. It is not possible to exactly.
How many places the search is going on?
At four places.
And this is the additional Tahsildar of
Baranga.
Yes.
Additional Tahsildar Baranga.
And the search is continuing.
Search is continuing also, yes.
ਇੱਕ ਵੱਡਾ ਐਕਸ਼ਨ ਵਿਜੀਲੈਂਸ ਦੇ ਵੱਲੋਂ ਲਿਆ ਗਿਆ ਹੈ ਤੇ ਲੱਖਾਂ ਦੇ ਨੋਟ ਬਰਾਮਦ ਹੋਏ ਨੇ। ਤਾਂ ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ, ਜਿੱਥੇ 75 ਤੋਂ 80 ਲੱਖ ਦੱਸਿਆ ਜਾ ਰਿਹਾ ਹੈ ਕਿ ਨੋਟ ਰਿਕਵਰ ਕੀਤੇ ਗਏ ਨੇ। ਤਾਂ ਵਿਜੀਲੈਂਸ ਦੇ ਵੱਲੋਂ ਕਟਕ ਦੇ ਵਿੱਚ ਵੱਡਾ ਐਕਸ਼ਨ ਲਿਆ ਜਾਂਦਾ ਹੈ, ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਦੱਸਿਆ ਜਾ ਰਿਹਾ ਕਿ ਅਪਰੋਕਸੀਮੇਟਲੀ 75 ਤੋਂ 80 ਲੱਖ ਰੁਪਇਆ ਜਿਹੜਾ ਹੁਣ ਤੱਕ ਗਿਣਿਆ ਜਾ ਚੁੱਕਿਆ। ਚਾਰ ਥਾਵਾਂ ਤੇ ਛਾਪੇਮਾਰੀ ਹੈ ਭੁਵਨੇਸ਼ਵਰ ਉੜੀਸਾ ਦੇ ਵਿੱਚ। ਦੱਸਿਆ ਜਾ ਰਿਹਾ ਕਿ ਤਹਿਸੀਲਦਾਰ ਦੇ ਘਰ ਤੇ ਇਹ ਰੇਡ ਵੱਜਦੀ ਹੈ ਤੇ ਵਿਜੀਲੈਂਸ ਦਾ ਵੱਡਾ ਛਾਪਾ, ਲੱਖਾਂ ਦਾ ਕੈਸ਼ ਬਰਾਮਦ ਹੋਇਆ। ਐਡੇ ਨੋਟ ਵੇਖ ਕੇ ਤੁਹਾਡੀਆਂ ਵੀ ਅੱਖਾਂ ਖੁੱਲੀਆਂ ਦੀਆਂ ਖੁੱਲੀਆਂ ਰਹਿ ਜਾਣਗੀਆਂ। ਤਾਂ ਵੱਡੀ ਕਾਰਵਾਈ ਹੋਈ ਹੈ।
Investigation is going on and searches are also continuing, but at present we can't say exact figure because counting is still going on. So after completion of the counting, details will be updated, updates will be given.
But do you know how one case you seized on?
It is approximately 75 80 lakhs. Because counting is going on, it is not possible to exactly.
How many places the search is going on?
At four places.
And this is the additional tehsildar of
Barango.
Yes.
Additional Tahsildar Barango.
And the search is continuing.
Search is continuing also, yes.